ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ nawanshahr baipaas ਤੇ ਮੌਜੂਦ ਹਾਂ ਔਰ ਸਵੇਰ ਦੀ ਸ਼ੁਰੂਆਤ ਇੱਕ ਡਰਾਉਣੇ ਹਾਦਸੇ ਨਾਲ ਹੁੰਦੀ ਹੈ। ਤੁਸੀਂ ਬਿਲਕੁਲ ਮੇਰੇ ਪਿੱਛੇ ਇੱਕ ਟੂਰਿਸਟ ਬੱਸ ਦੇਖ ਸਕਦੇ ਹੋ, ਜਿਸ ਦੇ ਵਿੱਚ ਕਾਲਜ ਦੇ ਸਟੂਡੈਂਟ ਜਿਹੜੇ ਸਵਾਰ ਸਨ ਔਰ ਦੱਸਿਆ ਜਾ ਰਿਹਾ ਹੈ ਕਿ ਮੁੰਬਈ ਤੋਂ ਬੱਚੇ ਜਿਹੜੇ ਆਏ ਪਹਿਲਾਂ ਜਿਹੜੇ ਸਟੂਡੈਂਟਸ ਆ, ਵੈਸੇ ਸਾਰੇ ਮੇਜਰ ਨੇ, ਸਕੂਲੀ ਬੱਚੇ ਨਹੀਂ, ਕਾਲਜ ਦੇ ਬੱਚੇ ਦੱਸੇ ਜਾ ਰਹੇ ਆ ਕਿ ਜਿਹੜੇ ਬੱਸ ਵਿੱਚ ਸਵਾਰ ਸਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉਹਨਾਂ ਨੇ ਮਨਾਲੀ ਜਾਣਾ ਸੀ ਔਰ ਜਦੋਂ ਬੱਸ ਇੱਥੇ Nawanshahr ਦੇ ਨਜ਼ਦੀਕ ਪਹੁੰਚਦੀ ਹੈ, ਜੋ ਅਸੀਂ ਬੱਸ ਦੇ ਜਿਹੜੇ ਹੈਲਪਰ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਬੱਸ, ਹਾਲਾਂਕਿ ਪਹਿਲਾਂ ਇਹ ਖਬਰ ਸਾਹਮਣੇ ਆ ਰਹੀ ਸੀ ਕਿ ਡਰਾਈਵਰ ਨੂੰ ਸ਼ਾਇਦ ਥਕਾਵਟ ਹੋ ਗਈ ਸੀ ਜਾਂ ਝਪਕੀ ਲੱਗ ਗਈ, ਲੇਕਿਨ ਹੁਣ ਜੋ ਹੈਲਪਰ ਵਿੱਚ ਮੌਜੂਦ ਸਨ ਬੱਸ ਦੇ, ਉਹਨਾਂ ਦਾ ਕਹਿਣਾ ਹੈ ਕਿ ਕਿਸੇ ਨੇ ਓਵਰਟੇਕ ਕੀਤੀ ਹੈ, ਓਵਰਟੇਕ ਕਰਨ ਤੋਂ ਬਾਅਦ ਕੱਟ ਮਾਰਿਆ, ਉਸ ਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਆ, ਤੁਸੀਂ ਦੇਖੋ ਬੱਸ ਦੇਖੋ ਜਿਹੜੀ ਪਲਟ ਗਈ ਆ ਔਰ ਬੁਰੇ ਤਰੀਕੇ ਪਲਟੀ ਆ। ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਔਰ accident ਦਾ ਤਾਂ ਨਾਮ ਹੀ ਮਾੜਾ। ਔਰ ਸਵੇਰੇ ਸਵੇਰੇ ਜਦੋਂ ਇਹ ਖਬਰ ਸਾਰੇ ਪਾਸੇ ਫੈਲਦੀ ਹੈ ਤਾਂ ਲੋਕਾਂ ਦੇ ਮਨਾਂ ਵਿੱਚ ਚਿੰਤਾ ਵੱਧਦੀ ਹੈ ਕਿ ਬਣਿਆ ਕੀ, ਕਿਉਂਕਿ ਆਹ ਤੁਸੀਂ ਤਸਵੀਰਾਂ ਦੇਖੋ, ਤਸਵੀਰਾਂ ਬਹੁਤ ਡਰਾਉਣੀਆਂ ਹਨ। ਇੱਕ ਵਾਰੀ ਬੰਦਾ ਦੇਖਦਾ ਤਾਂ ਦਿਲ ਦਹਿਲ ਜਾਂਦਾ ਹੈ ਕਿ ਬਣਿਆ ਕੀ ਹੋਵੇਗਾ, ਕਿੰਨੇ ਕੁ ਦੇ ਸੱਟਾਂ ਲੱਗੀਆਂ ਹੋਣਗੀਆਂ। ਲੇਕਿਨ ਰੱਬ ਦਾ ਸ਼ੁਕਰ ਹੈ, ਗਨੀਮਤ ਰਹੀ ਹੈ ਪ੍ਰਮਾਤਮਾ ਦੀ ਕਿ ਕਿਸੇ ਦੇ ਝਰੀਟ ਤੱਕ ਨਹੀਂ। ਹਾਂ, ਮਾੜੀ ਮੋਟੀ ਮਾਮੂਲੀ ਸੱਟਾਂ ਲੱਗੀਆਂ ਜਾਂ ਬੰਦਾ ਘਬਰਾ ਜਾਂਦਾ, ਕਿਉਂਕਿ ਤੜਕੇ ਚਾਰ ਵਜੇ ਦਾ ਜਿਹੜਾ ਇਹ ਮਾਮਲਾ ਦੱਸਿਆ ਜਾ ਰਹੀ, ਜਿਹੜੀ ਘਟਨਾ ਦੱਸੀ ਜਾ ਰਹੀ ਹੈ ਕਿ ਜਦੋਂ ਚਾਰ ਵਜੇ ਬੱਸ ਵਿੱਚ ਸਟੂਡੈਂਟ ਸਵਾਰ ਸਨ, ਪੰਜਾਹ ਦੇ ਕਰੀਬ ਬੱਚੇ ਸਵਾਰ ਸਨ, ਤਾਂ ਜਦੋਂ ਬੱਸ ਇਸ ਤਰੀਕੇ, ਤੁਸੀਂ ਇਹ ਦੇਖੋ ਥਾਂ ਕਿੰਨਾ ਨੀਵਾਂ ਹੈ ਔਰ ਇੱਥੇ ਬੀਮ ਕ੍ਰੈਸ਼ ਬੈਰੀਅਰਸ ਹੋਣੇ ਚਾਹੀਦੇ, ਸੜਕ ਸੁਰੱਖਿਆ ਪ੍ਰਬੰਧ ਜਿਹੜੇ ਉਹ ਵੀ ਨੰਗੇ ਹੁੰਦੇ ਆ ਕਿ ਟੋਲ ਟੈਕਸ ਤਾਂ ਬਹੁਤ ਵੱਡੇ ਲਈ ਜਾਂਦੇ ਆ, ਲੇਕਿਨ ਸਾਈਡ ਤੇ ਬੈਰੀਅਰ ਵੀ ਹੋਣਾ ਚਾਹੀਦਾ, ਕਿਉਂਕਿ ਖੇਤ ਥੋੜਾ ਪਰੇ ਆ ਤੇ ਥਾਂ ਕਿੰਨੀ ਨੀਵੀਂ ਆ। ਤਾਂ ਬੀਮ ਬੈਰੀਅਰਸ ਜਿਹੜੇ ਕ੍ਰੈਸ਼ ਬੈਰੀਅਰਸ ਹੁੰਦੇ ਆ ਉਹ ਕਿੱਥੇ ਨੇ? ਹਿਮਾਚਲ ਵੱਲ ਚਲੇ ਜਾਓ ਤਾਂ ਬੀਮ ਕ੍ਰੈਸ਼ ਬੈਰੀਅਰਸ ਉਹਨਾਂ ਨੇ ਥਾਂ ਥਾਂ ਤੇ ਲਾਏ ਹੁੰਦੇ ਆ ਸੜਕੀ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ, ਤਾਂ ਇੱਧਰ ਕੋਈ ਵੀ ਸੜਕੀ ਸੁਰੱਖਿਆ ਪ੍ਰਬੰਧ ਨਹੀਂ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਹੋ ਸਕਦਾ ਡਰਾਈਵਰ ਨੂੰ ਥਕਾਵਟ ਹੋਈ ਹੋਵੇ, ਲੇਕਿਨ ਜਿਹੜੇ ਉਹਨਾਂ ਦੇ ਹੈਲਪਰ ਨੇ ਉਹ ਕਹਿੰਦੇ ਕਿ ਕੋਈ ਗੱਡੀ ਨੇ ਕੱਟ ਮਾਰਿਆ ਓਵਰਟੇਕ ਕਰਨ ਲੱਗੇ, ਜਿਸ ਦੇ ਕਰਕੇ ਜਿਹੜੀ ਬੱਸ ਪਲਟ ਗਈ। ਹਾਲਾਂਕਿ ਉਹਨੇ ਇਹ ਵੀ ਕਿਹਾ ਕਿ ਸਪੀਡ ਕਹਿੰਦਾ ਵੀਹ ਪੱਚੀ ਦੀ ਸੀ, ਪਰ ਇਸ ਗੱਲ ਨੂੰ ਆਪਾਂ ਕਿੰਨਾ ਕੁ ਮੰਨੀਏ ਇਹ ਤੁਸੀਂ ਸਮਝ ਸਕਦੇ ਹੋ। ਬਿਲਕੁਲ ਹੁਣ ਤੁਹਾਡੀ ਗੱਲਬਾਤ ਕਰਾਵਾਂਗੇ ਜੀ। ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚਦੀ ਹੈ, ਉਦੋਂ ਤੜਕੇ ਚਾਰ ਵਜੇ ਹੀ ਪਹੁੰਚਦੀ ਹੈ। ਜਨਕ ਜੀ ਸਾਡੇ ਨਾਲ ਨੇ ਔਰ ਇਹਨਾਂ ਦੀ ਟੀਮ ਦੀ ਖਾਸ ਗੱਲ ਇਹ ਹੈ ਕਿ ਤੁਰੰਤ ਐਕਸ਼ਨ ਕਰਦੇ ਆ। ਜਦੋਂ ਹੀ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਸੜਕ ਸੁਰੱਖਿਆ ਫੋਰਸ ਦੀ ਟੀਮ ਜਿਹੜੀ ਆ ਤੁਰੰਤ ਪਹੁੰਚਦੀ ਹੈ। ਜਨਕ ਜੀ ਵੀ ਸਵੇਰੇ ਪਹੁੰਚ ਜਾਂਦੇ ਆ। ਸਰ ਤੋਂ ਇੱਕ ਵਾਰੀ ਸਵੇਰ ਦਾ ਮੰਜ਼ਰ ਜਾਣਨ ਦੀ ਕੋਸ਼ਿਸ਼ ਕਰਦੇ ਆ। ਸਰ, ਸਵੇਰੇ ਤੁਹਾਨੂੰ ਪਤਾ ਕਿਵੇਂ ਪਤਾ ਲੱਗਦਾ, ਇਤਲਾਹ ਕਿਵੇਂ ਮਿਲਦੀ ਹੈ ਜੀ?
ਸਰ, ਸਾਨੂੰ ਕੰਟਰੋਲ ਰੂਮ ਤੋਂ ਫੋਨ ਆਉਂਦਾ ਸਾਡੇ ਨਵੇਂ ਸ਼ਹਿਰੋਂ।
ਜੀ।
ਕੰਟਰੋਲ ਰੂਮ ਤੇ ਕਾਲ ਆਈ ਸੀਗੀ ਚਾਰ ਵੱਜ ਕੇ ਇੱਕ ਦੋ ਮਿੰਟ ਤੇ।
ਅੱਛਾ ਜੀ।
ਤੇ ਅਸੀਂ ਲੰਗੜੋਏ ਖੜੇ ਸੀਗੇ, ਠੀਕ ਹੈ, ਤੋਂ ਦੋ ਕੁ ਮਿੰਟ ਬਾਅਦ ਆਪਾਂ ਆ ਗਏ, ਪਹੁੰਚ ਗਏ।
ਠੀਕ ਹੈ ਜੀ। ਸਰ, ਸਵੇਰ ਦਾ ਮੰਜ਼ਰ ਕੀ ਸੀਗਾ ਜੀ, ਉਸ ਸਮੇਂ ਦੀਆਂ ਤਸਵੀਰਾਂ ਕੀ ਸੀਗੀਆਂ?
ਇੱਕ ਦੋ ਕਿਲੋਮੀਟਰ ਤੋਂ। ਉਸ ਸਮੇਂ ਦਾ ਸਰ ਬਹੁਤ ਇੱਥੇ ਹਾਕਲਾਟ ਹੋ ਰਿਹਾ ਸੀ ਤੇ ਪਤਾ ਨਹੀਂ ਕਿੰਨੀਆਂ ਕੁ ਸੱਟਾਂ ਵੱਜੀਆਂ ਬੰਦਿਆਂ ਦੇ, ਬੱਚੇ ਵਾਪਸ ਆਏ ਸੀਗੇ ਤੇ ਆਪਾਂ ਕੱਢ ਕੇ ਵੈਸੇ ਹਸਪੀਟਲ ਪਹੁੰਚਾਉਣ ਦੀ ਵੀ ਲੋੜ ਨਹੀਂ ਪਈ, ਜਿਵੇਂ ਝਰੀਟ ਝਰੂਟ ਸੀਗੀ, ਆਪੇ ਉਹਦੇ ਮੱਲਮ ਪੱਟੀ ਕਰਤੀ।
ਘਬਰਾਏ ਹੋਣੇ ਬੱਚੇ? ਜੀ ਜੀ। ਇੱਕ ਦੋ ਤਾਂ ਝਰੀਟ ਸੀਗੀ, ਓਕੇ ਨਾਰਮਲ ਜੀ, ਕੋਈ ਕੋਈ ਗੰਭੀਰ ਸੱਟ ਨਹੀਂ।
ਉਹ ਵੀ ਨਾਰਮਲ ਨਾਰਮਲ। ਨਹੀਂ ਨਹੀਂ, ਕੋਈ ਵੀ ਨਹੀਂ ਸਰ।
ਕਿੰਨੇ ਜਾ
ਡਰਾਈਵਰ ਡਰਾਈਵਰ ਦੇ ਵੀ ਲੱਗੀ ਹੈ ਥੋੜੀ ਜਿਹੀ ਚੋਟ ਚੋਟ ਜਿਹੀ ਲੱਗੀ ਸੀ।
ਚਲੋ, ਤੇ ਕਿੰਨੇ ਜਾਣੇ ਬੱਸ ਵਿੱਚ ਸਵਾਰ ਸਨ ਜੀ?
ਇਕਵੰਜਾ ਸਵਾਰੀਆਂ ਸੀਗੀਆਂ ਜੀ।
ਇਕਵੰਜਾ।
ਹਾਂਜੀ, ਬਿਲਕੁਲ ਠੀਕ ਨੇ, ਸਾਰੇ ਠੀਕ ਨੇ ਆ।
ਤੇ ਹੁਣ ਸਾਰੇ ਠੀਕ ਨੇ? ਇੱਥੋਂ ਰਵਾਨਾ ਕਰ ਦਿੱਤਾ ਜੀ?
ਹਾਂਜੀ, ਸਾਰੇ ਚਲੇ ਗਏ। ਬਾਕੀ ਆ ਡਰਾਈਵਰ ਕਨੈਕਟਰ ਨੇ, ਅਹ ਬਾਕੀ ਉਹ ਆ ਰਹੇ ਨੇ ਮਾਲਕ ਇਹਨਾਂ ਦੇ ਦਿੱਲੀ ਤੋਂ, ਸ਼ਾਮ ਤੱਕ ਪਹੁੰਚਣਗੇ।
ਜੀ ਜੀ। ਅੱਛਾ, ਗੱਲ ਸਾਡੇ ਤੱਕ ਇਹ ਵੀ ਪਹੁੰਚੇ ਕਿ ਉਸੇ ਵੇਲੇ ਤੁਸੀਂ ਐਂਬੂਲੈਂਸ ਦਾ ਪ੍ਰਬੰਧ ਵੀ ਕਰਤਾ ਸੀ ਮੌਕੇ ਤੋਂ ਉਸੇ ਵੇਲੇ?
ਦੋ ਐਂਬੂਲੈਂਸ ਆ ਗਈਆਂ ਜੀ ਮੌਕੇ ਤੇ। ਜਿਸ ਟਾਈਮ ਬੱਸ ਦਾ ਲੱਗਿਆ ਨਾ ਬੱਸ ਪਲਟ ਗਈ, ਐਂਬੂਲੈਂਸ ਵੀ ਮਿੰਟੋ ਮਿੰਟ ਹੀ ਪੰਜ ਸੱਤ ਮਿੰਟ ਚ ਆ ਗਏ, ਉਹ ਵੀ ਨਵੇਂ ਸ਼ਹਿਰੋਂ ਆਏ ਸੀ।
ਜੀ, ਅੱਛਾ ਜੀ, ਠੀਕ ਹੈ ਜੀ। ਤੇ ਸਰ ਜਿਹੜੇ ਸਟੂਡੈਂਟ ਸੀ ਫਿਰ ਉਹਨਾਂ ਨੂੰ ਰਵਾਨਾ ਕਿਵੇਂ ਕੀਤਾ ਜੀ?
ਹਾਂਜੀ, ਉਹ ਸਰ ਨਵੀਂ ਗੱਡੀ ਬੁਲਾ ਕੇ ਉਹ ਘੰਟੇ ਕੁ ਬਾਅਦ ਉਹਨਾਂ ਦੀ ਨਵੀਂ ਬੱਸ ਇੱਥੋਂ ਕਰਾ ਕੇ ਉਹਨਾਂ ਨੂੰ ਵਾਪਸ ਲੈ ਗਏ।
ਉਸ ਸਮੇਂ ਚੀਕ ਝਾੜਾ ਤਾਂ ਹੋਣਾ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀ ਸੀ, ਪਤਾ ਨਹੀਂ ਕਿਵੇਂ ਵੀ ਜ਼ਿਆਦਾ ਸੱਟਾਂ ਹੋਣਗੀਆਂ।
ਸਾਰੇ ਮੇਲ ਹੀ ਸੀਗੇ ਕਿ ਫੀਮੇਲ ਸੀ ਸਭ?
ਨਹੀਂ ਸਰ, ਮੇਲੇ ਸੀਗੇ ਸਾਰੇ, ਮੇਲੇ ਸੀਗੇ।
ਮੇਲ ਹੀ ਸੀ। ਚੀਕ ਝਾੜਾ ਤਾਂ ਪੈ ਜਾਂਦਾ, ਬੰਦੇ ਘਬਰਾ ਜਾਂਦੇ।
ਹਾਂਜੀ ਹਾਂਜੀ ਹਾਂਜੀ, thank you, thank you sir, thank okay.
ਚਲੋ ਤੁਹਾਡਾ ਸ਼ੁਕਰਾਨਾ ਜੀ, ਮਿਹਰਬਾਨੀ। ਹਮੇਸ਼ਾ ਹੀ ਜਨਕ ਜੀ ਅਤੇ ਇਹਨਾਂ ਦੀ ਟੀਮ, ਉਹ ਦੇਖੋ ਚੰਗਿਆੜੇ ਨਿਕਲਦੇ ਬਈ।
ਉੱਪਰ ਦੇਖਿਓ, ਉੱਪਰ ਤਾਰ ਆ। ਨਹੀਂ, ਉਹ ਬੱਸ ਚੋਂ ਨਿਕਲੇ ਚੰਗਿਆੜਾ ਤਾਂ।
ਅੱਛਾ, ਬੱਸ ਚੋਂ ਨਿਕਲੇ।
ਹਾਂ ਹਾਂ।
ਤਾਂ ਹਮੇਸ਼ਾ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਜਿਹੜੀ ਹੈ ਤਤਪਰ ਰਹਿੰਦੀ ਹੈ। ਕੋਈ ਅਣਸੁਖਾਵੀ ਘਟਨਾ ਵਾਪਰੇ ਤਾਂ ਹਮੇਸ਼ਾ ਚੌਵੀ ਘੰਟੇ ਸਰਵਿਸ ਰਹਿੰਦੀ ਹੈ। ਔਰ ਜਨਕ ਜੀ ਦਾ ਧੰਨਵਾਦ ਕਰਦੇ ਹਾਂ। ਪਿੱਛੇ ਜਦੋਂ ਮਹਾਲੋ ਵੀ ਉਧਰਲੇ ਪਾਸੇ ਬੱਸ ਪਲਟੀ ਸੀ, ਉਦੋਂ ਵੀ ਤੁਰੰਤ ਪਹੁੰਚ ਗਏ ਸੀਗੇ। ਤਾਂ ਜਿਹੜੇ ਅਫਸਰ ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਨਿਭਾਉਂਦੇ, ਸਲੂਟ ਹੈ ਉਹਨਾਂ ਨੂੰ। ਔਰ ਅੱਛਾ ਉਪਰਾਲਾ ਹੈ ਪੰਜਾਬ ਸਰਕਾਰ ਦਾ ਵੀ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਟੀਮ ਬਣਾਈ ਹੈ। ਔਰ ਦੱਸਦੇ ਆ ਕਿ ਸਵੇਰੇ ਚਾਰ ਵੱਜ ਕੇ ਦੋ ਮਿੰਟ ਤੇ ਕਹਿੰਦੇ ਕਾਲ ਆਂਦੀ ਹੈ, ਤੁਰੰਤ ਇੱਥੇ ਪਹੁੰਚਦੇ, ਐਂਬੂਲੈਂਸ ਦਾ ਪ੍ਰਬੰਧ ਕੀਤਾ ਜਾਂਦਾ ਹੈ। ਔਰ ਜਿਹੜੇ ਬੱਚੇ ਅੰਦਰ ਜਿਹੜੇ ਫਸੇ ਹੋਏ ਸਨ, ਕਿਉਂਕਿ ਚੀਕ ਝਾੜਾ ਪੈ ਜਾਂਦਾ, ਘਬਰਾ ਜਾਂਦੇ ਆ, ਉਹਨਾਂ ਨੂੰ ਕੱਢਿਆ ਜਾਂਦਾ, ਹੈਲਪ ਦਿੱਤੀ ਜਾਂਦੀ ਹੈ ਔਰ ਮੋਰਲੀ ਹੈਲਪ ਕੀਤੀ ਜਾਂਦੀ ਹੈ। ਕਿਉਂਕਿ ਜਦੋਂ ਇਸ ਤਰੀਕੇ ਦਾ ਹਾਦਸਾ, ਡਰਾਉਣਾ ਹਾਦਸਾ ਵਾਪਰ ਜਾਵੇ, ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰ ਜਾਵੇ, ਤਾਂ ਸਭ ਤੋਂ ਪਹਿਲਾਂ ਤਾਂ ਮੋਟੀਵੇਟ ਹੀ ਕਰਨਾ ਪੈਂਦਾ, ਮੋਰਲੀ ਸਪੋਰਟ ਚਾਹੀਦੀ ਹੁੰਦੀ ਹੈ। ਔਰ ਤੁਸੀਂ ਦੇਖੋ ਬੱਸ ਕਿੰਨੀ ਹੈਵੀ ਹੈ, ਹਾਈਡਰਾ ਮਸ਼ੀਨਾਂ ਵੀ ਦੇਖੋ ਉਹ ਵੀ ਪਿੱਛੋਂ ਚੱਕੀਆਂ ਜਾ ਰਹੀਆਂ, ਲੱਕ ਉਹਨਾਂ ਦੇ ਵੀ ਚੱਕ ਹੋ ਰਹੇ ਆ, ਤਾਂ ਕਾਫੀ ਭਾਰੀ ਹੈ ਔਰ ਅੱਗੇ ਦਰਖਤ ਵੀ ਨੇ। ਤਾਂ ਵੱਡਾ ਹਾਦਸਾ ਔਰ ਜਾਨੀ ਨੁਕਸਾਨ ਨਹੀਂ ਹੋਇਆ, ਰੱਬ ਦਾ ਸ਼ੁਕਰ ਹੈ। ਹਾਦਸਾ ਹੋ ਗਿਆ, ਹਾਦਸਾ ਨਹੀਂ ਟਲ ਸਕਿਆ, ਲੇਕਿਨ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬੱਸ ਦੇ ਜਿਹੜੇ ਹੈਲਪਰ ਨੇ, ਮੈਂ ਇਹਨਾਂ ਨਾਲ ਇੱਕ ਵਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਵੀਰ, ਕਿਆ ਨਾਮ ਹੈ ਆਪਕਾ?
ਤਹਿਜ਼ੀਮ।
ਤਹਿਜੀਬ। ਕਿੱਥੋਂ ਆਏ ਤੁਸੀਂ?
ਦਿੱਲੀ।
ਦਿੱਲੀ ਤੋਂ ਆਏ ਆ। ਅੱਛਾ, ਸਟੂਡੈਂਟਸ ਕਿੱਥੋਂ ਆਏ ਆ ਇਹ?
स्टूडेंट थे महाराष्ट्र, बॉम्बे महाराष्ट्र।
ਮੁੰਬਈ ਤੋਂ ਆਏ ਆ।
हाँ जी।
ਤੇ ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ?
अमृतसर से बाघा बॉर्डर से, यहाँ से मनाली जा रहे थे।
ਹੂੰ ਅੱਛਾ, ਪਹਿਲਾਂ ਵਾਹਗਾ ਬਾਰਡਰ ਗਏ ਨੇ।
बाघा बाघा बॉर्डर, फिर गोल्डन टेम्पल, फिर वहाँ से रास्ते में आते हुए
ਅੱਛਾ, ਓਕੇ, ਫਿਰ ਪੰਜਾਬ ਨਾਰਥ ਸਾਈਡ ਦਾ ਟੂਰ ਸੀ ਉਹਨਾਂ ਦਾ।
फिर अपना मनाली जा रहे थे।
ਹੂੰ ਅੱਛਾ, ਫਿਊਜ਼ ਫਿਊਜ਼ ਕੱਟਿਆ, ਉਹ ਕਹਿੰਦੇ ਕੋਈ ਕਰੰਟ ਨਿਕਲਦਾ ਜਾਇਆ ਜੇ।
एक
ਅੱਛਾ, ਠੀਕ ਨੇ ਸਾਰੇ?
बाकी सब ओके है, बाकी किसी चोट नहीं आई किसी की भी।
ਤੁਸੀਂ ਹੂੰ
बाकी ड्राइवर के चोट आ गई थोड़ी बहुत, हमारी इंजरिंग हल्की बहुत है।
ਠੀਕ ਹੈ। ਡਰਾਈਵਰ ਤੇ ਕਿੱਥੇ ਚੋਟ ਆਈ?
ड्राइवर के थोड़ी सर में आ गई, थोड़ी पैर में आ गई उसके चोट।
ਤੇ ਫਿਰ ਉਸ ਨੂੰ ਕਿੱਥੇ ਭਰਤੀ ਕੀਤਾ ਗਿਆ?
वो गया, वो उसे ले गए फिर।
ਸਿਵਲ ਹਸਪੀਟਲ।
एक सेकंड में गाड़ी।
ਜਾਓ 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 ਜਾਓ। ਤਾਂ ਕਰੰਟ ਜਿਹੜਾ ਕਹਿੰਦੇ ਸਪਾਰਕ ਹੋ ਰਿਹਾ, ਤਾਂ ਵੀਰ ਨੂੰ ਭੇਜਿਆ ਜਾ ਰਿਹਾ ਇਸ ਨੂੰ, ਹੈਲਪਰ ਨੂੰ, ਕਿ ਜਾ ਕੇ ਜਿਹੜਾ ਸ਼ੂ ਆ ਉਹਨੂੰ ਕੱਟ ਦੋ ਤਾਂ ਜੋ ਸਪਾਰਕਿੰਗ ਕਰਕੇ ਅੱਗ ਨਾ ਲੱਗੇ। ਤੁਸੀਂ ਵੀ ਨਾਲ ਸੀਗੇ? ਬੁਲਾਇਓ ਜਨੂ ਨੂੰ। ਆ ਤੁਸੀਂ ਨਾਲ ਸੀਗੇ, ਬੱਸ ਵਿੱਚ ਸੀਗੇ? ਕਿ ਮੰਜ਼ਰ ਕਿਹੋ ਜਿਹਾ ਸੀ ਸਵੇਰ ਦੀ ਤਸਵੀਰ
कुछ नहीं जी, हम आ रहे थे करीब सवा चार बजे का टाइम था, उधर से आ रहे थे, यहाँ से क्या बोलते हैं आपका अमृतसर से आ रहे थे, तो ये क्या बोलते हैं कार वाले ने ओवरटेक मारा तो गाड़ी जो ना नीचे उतर गई सीधा।
ਜੀ? ਹੂੰ ਐਸਾ ਤਾਂ ਨਹੀਂ ਡਰਾਈਵਰ ਕੋ ਥਕਾਵਟ ਦੀ ਉਸਕੋ ਝਪਕੀ ਆ ਗਈ?
नहीं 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 बिल्कुल भी नहीं, धुंध ज़्यादा थी ना इसलिए बस बचाने के उनके चक्कर में कार नहीं देख पाई, इतना धुंध में देखी नहीं, वो साफ गया निकल के।
ਧੁੰਦ ਵੀ ਸੀਗੀ। ਕਾਰ ਕਿਹੜੀ ਸੀ ਦੇਖੀ? ਅੱਛਾ, ਕੱਟ ਮਾਰਤਾ ਉਹਨੇ।
हाँ, उसने एकदम कट मारा, हमने ब्रेक मारा तो गाड़ी फिसल गई सीधा।
ਓਕੇ,
हाँ, वो नीचे गई, इसलिए सवारी सारी सेफ रही, किसी को कोई चोट नहीं आई। सिर्फ हमारे बंदे को चोट आई है, वो कहाँ गया?
ਚਲੋ ਉਹ ਤਾਂ ਉਹ
नहीं, ड्राइवर को छोड़ा ही, ड्राइवर तो हॉस्पिटल चला गया था, क्या मालूम कौन से में गया, पता ही नहीं गया।
ਡਰਾਈਵਰ ਨੂੰ ਡਰਾਈਵਰ ਨੂੰ ਆਈ ਹੈ। ਡਰਾਈਵਰ ਕਿੱਥੇ ਹੈ? ਸਿਵਲ ਹਸਪੀਟਲ। ਫਿਰ ਹੁਣ ਬਾਕੀ ਬੱਚਿਆਂ ਨੂੰ ਮਨਾਲੀ ਭੇਜ ਦਿੱਤਾ।
वो सब गए, दूसरी बस मंगाई फिर चंडीगढ़ से अशोक की, उसके अंदर सबको ट्रांसफर करके भेज दिया।
ਠੀਕ ਨੇ?
हाँ ठीक ने आए थे, बोले यही सब आए थे ना।
ਚਲੋ, ਬੱਸ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
कब ये तो नहीं मालूम सर, नुकसान ही नुकसान है। देखो जी, वो साइड का गेट भी गया, इधर का भी गया, स्टेपनी भी बाहर हो गई, नुकसान तो है अच्छा खासा, फ्रंट का शीशा भी गया।
ਲੇਕਿਨ ਇੰਨਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ, ਉਹਦੀ ਭਰਪਾਈ ਕੋਈ ਨਹੀਂ ਹੈ।
हाँ जी, सबकी जान बच गई, यही बहुत है बस, और कुछ नहीं।
ਹੁਣ ਕਿੰਨਾ ਕੁ ਟਾਈਮ ਲੱਗੂਗਾ ਇਹਨੂੰ ਕੱਢਣ ਨੂੰ?
अब तो यही बता सकते हैं सर कितना टाइम लगेगा इसको निकालने में अब।
ਮੁਸ਼ਕਿਲ ਹੈ ਨਾ, ਬੱਸ ਬਹੁਤ ਹੈਵੀ ਆ।
हाँ ये तो बस तो हैवी है जी, बड़ी बस है ना, तेरह मीटर की बस है तो हैवी तो होगी ना जी।
ਹੂੰ ਬੜੀ ਬੱਸ ਹੈ।
हाँ
ਫਿਰ ਜਿਹੜਾ ਲਗੇਜ ਸੀ ਉਹਨਾਂ ਦਾ ਲਗੇਜ ਵੀ ਨਾਲ ਲੈ ਗਏ?
हाँ, सब ले गए, निकाल के फेंक दिया ना सारा बाहर, सब ले गए थे जी।
ਠੀਕ ਹੈ ਜੀ, ਠੀਕ ਹੈ ਜੀ। ਔਰ ਤੁਸੀਂ ਇਹ ਦੇਖੋ, ਬਰਮਾ ਤਾਂ ਹੈ ਨਾਲ ਦੀ ਨਾਲ, ਪਰ ਆਪਾਂ ਇੱਕ ਵਾਰੀ ਮਾੜਾ ਜਿਹਾ ਹੇਠਾਂ ਜਾ ਕੇ ਤਸਵੀਰਾਂ ਦਿਖਾ ਦਈਏ ਕਿ ਪਰਲੇ ਪਾਸੇ ਪਰਲੇ ਪਾਸੇ ਤੁਸੀਂ ਦੇਖੋ ਕਿ ਜਿਹੜੇ ਰੁੱਖ ਆ ਉਹਨਾਂ ਦੀਆਂ ਵੀ ਟਾਹਣੀਆਂ ਟੁੱਟੀਆਂ ਨੇ। ਔਰ ਵੱਡਾ ਹਾਦਸਾ ਜਿਹੜਾ ਆ ਇਹ ਹੋਇਆ। ਦਿੱਲੀ ਦੀ ਬੱਸ ਦੱਸ ਰਹੇ ਆ, ਅੱਬੀ ਲੋਇਨ, ਲਾਇਨ ਨਹੀਂ ਲੋਇਨ ਹੈ, L O I N, New Look Travels ਦਾ ਟੂਰਿਸਟ ਬੱਸ ਹੈ ਜਿਹੜੀ ਇਹ। ਔਰ ਜੋ ਉਹਨਾਂ ਦੇ ਹੈਲਪਰ, ਉਹਨਾਂ ਦੇ ਕਹਿਣ ਦੇ ਮੁਤਾਬਕ ਸਵੇਰੇ ਕੋਈ ਓਵਰਟੇਕ ਕਰਦਾ ਧੁੰਦ ਵਿੱਚ, ਉਸ ਨੂੰ ਬਚਾਉਣ ਦੇ ਚੱਕਰ ਵਿੱਚ ਕਹਿੰਦੇ ਕਿ ਜਿਹੜੀ ਬੱਸ ਪਲਟ ਗਈ। ਹਾਲਾਂਕਿ ਪਹਿਲਾਂ ਗੱਲ ਇਹ ਪਹੁੰਚੀ ਸੀਗੀ ਕਿ ਡਰਾਈਵਰ ਨੂੰ ਥਕਾਨ ਹੋ ਗਈ, ਸ਼ਾਇਦ ਝਪਕੀ ਆ ਗਈ। ਤਾਂ ਸੜਕੀ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਆਮ ਲੋਕਾਂ ਨੂੰ ਵੀ ਜਾਗਰਤ ਹੋਣਾ ਚਾਹੀਦਾ ਔਰ ਜਿਹੜੀਆਂ ਸਰਕਾਰਾਂ ਹੈ ਉਹਨਾਂ ਨੂੰ ਵੀ ਕੰਮ ਕਰਨਾ ਚਾਹੀਦਾ, ਕਿਉਂਕਿ ਦੇਖੋ ਮੈਂ ਜਿਵੇਂ ਪਹਿਲਾਂ ਕਿਹਾ, ਜਿਹੜਾ ਬੀਮ ਕ੍ਰੈਸ਼ ਬੈਰੀਅਰਸ ਹੋਣੇ ਚਾਹੀਦੇ ਆ, ਮੈਟਲ ਦੇ ਹੋਣ ਚਾਹੇ ਸੋਲਿਡ ਹੋਣ, ਚਾਹੇ ਸੀਮੈਂਟ ਦੇ ਬੈਰੀਅਰਸ ਹੋਣ, ਉਹ ਇੱਥੇ ਬੈਰੀਅਰ ਹੋਣੇ ਚਾਹੀਦੇ। ਤੁਸੀਂ ਜਗ੍ਹਾ ਤਾਂ ਦੇਖੋ ਕਿੰਨੀ ਨੀਵੀਂ ਹੈ, ਖੇਤ ਕਿੰਨਾ ਥੱਲੇ ਡੂੰਘਾ ਹੈ ਔਰ ਇੱਥੇ ਤਾਂ ਸਾਈਕਲ ਡਿੱਗੇ ਉਹਦੇ ਵੀ ਵੱਡੀ ਸੱਟ ਲੱਗ ਸਕਦੀ ਹੈ। ਤਾਂ ਰੱਬ ਦੀ ਕਿਰਪਾ ਰਹੀ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ। ਪਰ ਫਿਰ ਤੋਂ ਆਪਾਂ ਧੰਨਵਾਦ ਕਰਦੇ ਨੇ ਸੜਕ ਸੁਰੱਖਿਆ ਫੋਰਸ ਦੀ ਟੀਮ ਦਾ, ਇੰਚਾਰਜ ਜਨਕ ਜੀ ਅਤੇ ਉਹਨਾਂ ਦੀ ਸਾਰੀ ਟੀਮ ਦਾ, ਜਿਹੜੇ ਮੌਕੇ ਤੇ ਪਹੁੰਚੇ ਆ ਔਰ ਪੀੜਤਾਂ ਨੂੰ ਬਾਹਰ ਕੱਢਿਆ, ਮੋਰਲੀ ਸਪੋਰਟ ਕੀਤੀ ਤੇ ਹੁਣ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦੂਜੀ ਬੱਸ ਵਿੱਚ ਸ਼ਿਫਟ ਕਰਕੇ ਜਿੱਥੇ ਉਹਨਾਂ ਦਾ ਟੂਰ ਜਾ ਰਿਹਾ ਸੀ ਮਨਾਲੀ, ਉੱਧਰ ਰਵਾਨਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਪਹਿਲਾਂ ਜਿਹੜੇ ਵੀ ਪੈਸੰਜਰ, ਜਿੰਨੇ ਵੀ ਯਾਤਰੀ ਸੀਗੇ ਇਸ ਬੱਸ ਵਿੱਚ ਸਵਾਰ ਸਨ, ਬੰਬੇ ਤੋਂ ਆਉਂਦੇ ਨੇ, ਮਹਾਰਾਸ਼ਟਰ ਤੋਂ ਆਉਂਦੇ ਨੇ, ਗੋਲਡਨ ਟੈਂਪਲ ਜਾਂਦੇ ਨੇ ਔਰ ਵਾਹਗਾ ਬਾਰਡਰ ਜਾਂਦੇ ਨੇ। ਹੁਣ ਉਹਨਾਂ ਨੇ ਮਨਾਲੀ ਜਾਣਾ ਸੀ ਤਾਂ ਸਵੇਰੇ ਚਾਰ ਵਜੇ ਦੇ ਕਰੀਬ ਜਦ ਬੱਸ ਨਵਾਂਸ਼ਹਿਰ ਦੇ ਨਜ਼ਦੀਕ ਪਹੁੰਚਦੀ ਹੈ, ਬਾਈਪਾਸ ਤੇ ਪਹੁੰਚਦੀ ਹੈ, ਤਾਂ ਇਹ ਹਾਦਸਾ ਜਿਹੜਾ ਅਚਾਨਕ ਵਾਪਰ ਜਾਂਦਾ। ਸ਼ੁਕਰਾਨਾ ਰੱਬ ਦਾ ਇਹੀ ਹੈ, ਰੱਬ ਦੀ ਮਿਹਰਬਾਨੀ ਇਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਗੱਡੀ ਦਾ ਨੁਕਸਾਨ ਜ਼ਰੂਰ ਹੋਇਆ, ਲੇਕਿਨ ਉਸ ਦੀ ਭਰਪਾਈ ਹੋ ਜਾਵੇਗੀ, ਉਹਨੂੰ ਸਵਾਰ ਲਿਆ ਜਾਵੇਗਾ, ਗੱਡੀ ਨੂੰ ਦੁਬਾਰਾ ਤੀ ਸੁਚਾਰੂ ਢੰਗ ਨਾਲ ਚਲਾ ਲਿਆ ਜਾਵੇਗਾ। ਲੇਕਿਨ ਜੇ ਕੋਈ ਜਾਨੀ ਨੁਕਸਾਨ ਹੋ ਜਾਂਦਾ, ਕਿਸੇ ਦਾ ਪੁੱਤ ਜਹਾਨੋਂ ਚਲੇ ਜਾਂਦਾ, ਤਾਂ ਬੜੀ ਮੁਸ਼ਕਲ ਸੀ, ਕਿਉਂਕਿ ਦੱਸਿਆ ਜਾ ਰਿਹਾ ਬੱਸ ਵਿੱਚ ਜਿੰਨੇ ਵੀ ਯਾਤਰੀਆਂ ਸਵਾਰ, ਜਿੰਨੇ ਵੀ ਸਵਾਰੀਆਂ ਸਵਾਰ ਸਨ, ਸਾਰੇ ਮੇਲ ਸਨ ਔਰ ਕਾਲਜ ਦੇ ਸਟੂਡੈਂਟ ਸਨ, ਜਿਹੜੇ ਹੁਣ ਇਸ ਸਮੇਂ ਮਨਾਲੀ ਵਿੱਚ ਨੇ। ਡਰਾਈਵਰ ਤੇ ਸੱਟ ਲੱਗੀ ਹੈ, ਲੇਕਿਨ ਜਿੰਨੀਆਂ ਵੀ ਸਵਾਰੀਆਂ ਸਨ ਉਹਨਾਂ ਦਾ ਬਚਾਅ ਹੋ ਗਿਆ, ਸ਼ੁਕਰ ਹੈ। ਤੁਸੀਂ ਵੀ ਸੇਫ ਰਹੋ, ਤੰਦਰੁਸਤ ਰਹੋ ਔਰ ਸਾਵਧਾਨ ਰਹੋ। ਜਦੋਂ ਸੜਕ ਤੇ ਆਉਂਦੇ ਆ, ਆਪਣੇ ਸੜਕਾਂ ਦੀ ਕੰਡੀਸ਼ਨ ਕੋਈ ਇਹੋ ਜਿਹੀ ਨਹੀਂ ਹੈ ਕਿ ਗੱਡੀ ਤੁਸੀਂ ਸੌ ਡੇਢ ਸੌ ਤੇ ਚਲਾ ਸਕੋ। ਇੱਥੇ ਭਾਈ ਅੱਸੀ ਦੀ ਸਪੀਡ ਤੋਂ ਵੱਧ ਗੱਡੀ ਨਾ ਚਲਾਓ ਜੇ ਸੜਕ ਖਾਲੀ ਵੀ ਆ। ਪਤਾ ਨਹੀਂ ਕਿਹੜੇ ਵੇਲੇ ਕਿਹਨੇ ਸੜਕ ਤੇ ਚੜ੍ਹ ਜਾਣਾ, ਕਿਉਂਕਿ ਜਿਨ੍ਹਾਂ ਦੇ ਸਿਰ ਤੇ ਸਰਕਾਰਾਂ ਕਾਉ ਸੈਸ ਲੈਂਦੀਆਂ, ਅਵਾਰਾ ਪਸ਼ੂ ਸੜਕਾਂ ਤੇ ਫਿਰਦੇ ਹੀ ਰਹਿੰਦੇ ਆ। ਤਾਂ ਉਹ ਕਹਿੰਦੇ ਗੱਡੀ ਨੇ ਕੱਟ ਮਾਰਦਾ, ਪਤਾ ਨਹੀਂ ਕਿਹੜੇ ਵੇਲੇ ਧੁੰਦ 'ਚ ਕਿਹੜੇ ਜਾਨਵਰ ਨੇ ਸਾਹਮਣੇ ਆ ਜਾਣਾ। ਉਹ ਦੇਖੋ ਰੁੱਖ, ਉਹ ਵੀ ਮੇਰੇ ਖਿਆਲ ਜੜ ਤੋਂ ਹੀ ਪੱਟ ਹੋਇਆ, ਤਾਂ ਵੱਡਾ ਹਾਦਸਾ ਹੈ। ਇਸ ਕਰਕੇ ਸਾਵਧਾਨ ਰਹੋ, ਜਿੰਨੇ ਵੀ ਰੂਲਸ ਨੇ ਉਹਨਾਂ ਨੂੰ ਫੋਲੋ ਕਰੋ, ਟ੍ਰੈਫਿਕ ਰੂਲਸ ਨੂੰ ਫੋਲੋ ਕਰੋ ਤੇ ਸਰਕਾਰਾਂ ਨੂੰ ਵੀ ਚਾਹੀਦਾ। ਇੱਥੇ ਦੇਖੋ ਕੋਈ ਲਾਈਟ ਵੀ ਨਹੀਂ ਹੈਗੀ, ਸਟਰੀਟ ਲਾਈਟ ਵੀ ਨਹੀਂ ਹੈਗੀ। ਧੁੰਦ ਨੂੰ ਕਿਵੇਂ, ਧੁੰਦ ਵਿੱਚ ਕਿਵੇਂ ਗੱਡੀ ਮੂਹਰੇ ਨਜ਼ਰ ਆਊਗੀ ਜਾਂ ਮੂਹਰੇ ਕਿਵੇਂ ਕੁਝ ਨਜ਼ਰ ਆਊਗਾ, ਕਿਉਂਕਿ ਹੈਲਪ ਤਾਂ ਕੋਈ ਹੈ ਹੀ ਨਹੀਂ। ਜੋ ਵੀ ਆਪਣੀ ਹਿੱਕ ਦੇ ਜ਼ੋਰ ਨਾਲ ਹੀ ਕੰਮ ਕਰਨਾ ਪੈਂਦਾ। ਸਰਕਾਰਾਂ ਵੱਲੋਂ ਕੋਈ ਹੈਲਪ ਤਾਂ ਹੀ ਨਹੀਂ। ਸਿਆਸਤਦਾਨਾਂ ਦਾ ਕੰਮ ਸਿਰਫ ਸਟੇਜਾਂ ਤੇ ਬੋਲਣ ਜੋਗਾ ਹੀ ਰਹਿ ਗਿਆ ਜਾਂ ਸਟੇਜਾਂ ਤੇ ਚੁਟਕਲੇ ਸੁਣਾ ਲਓ ਜਾਂ ਇੱਕ ਦੂਜੇ ਨੂੰ ਤਾੜ ਲਓ, ਕੰਮ ਨਹੀਂ ਕਰਨਾ। ਇੱਥੇ ਜੇ ਬੀਮ ਬੈਰੀਅਰਸ ਹੁੰਦੇ ਤਾਂ ਬਚਾਅ ਹੋ ਜਾਣਾ ਸੀਗਾ। ਬਹੁਤ ਬਹੁਤ ਸ਼ੁਕਰੀਆ। ਪਰ ਉਮੀਦ ਕਰਦੇ ਹਾਂ ਸਿਆਸਤਦਾਨ ਜਾਗਣਗੇ, ਲੇਕਿਨ ਉਮੀਦ ਵੈਸੇ ਹੈ ਵੀ ਨਹੀਂ। ਬਹੁਤ ਬਹੁਤ ਸ਼ੁਕਰੀਆ।